ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਧੋਬੀਆਣਾ ਰੋਡ ਤੇ ਨਸ਼ਾ ਤਸਕਰਾਂ ਤੇ ਨਜਾਇਜ਼ ਕਬਜ਼ਿਆਂ ਦੇ ਘਰਾਂ ਤੇ ਚੱਲਿਆ ਪੀਲਾ ਪੰਜਾ। ਆਓ ਦੇਖਦੇ ਹਾਂ ਅਸ਼ੋਕ ਬੰਸਲ ਦੀ ਰਿਪੋਰਟ।
ਬਾਂਗੀ, ਇਹਦੇ ਉੱਪਰ ਜਿਹੜੇ ਹੈਗੇ ਨੇ ਗੁਰਪ੍ਰੀਤ ਬਾਂਗੀ ਦੇ ਤਿੰਨ ਮੁਕੱਦਮੇ ਦਰਜ ਨੇ ਐਨਡੀਪੀਐਸ ਦੇ। ਜਿਹੜੀ ਘ- ਅਹ ਇਹਦੀ ਘਰ ਵਾਲੀ ਹੈਗੀ, ਉਹਦੇ ਤੇ ਇੱਕ ਮੁਕੱਦਮਾ ਦਰਜ ਹੈ।
ਹੂੰ
ਇਹਦੇ ਨਾਲ ਹੀ ਇੱਕ ਦੂਸਰਾ ਘਰ ਆ ਜਿਹਦੇ ਰਾਜ ਰਾਣੀ ਰਾਜ ਅਹ ਰਾਣੀ I think, ਤੇ ਉਹਦਾ ਜਿਹੜਾ ਅਹ, ਘਰ ਹੈਗਾ, ਇਹ ਵੀ ਜਸਵੰਤ ਸਿੰਘ ਦੀ ਪੁੱਤਰੀ ਹੈ, ਇਹਦੇ ਤੇ ਇੱਕ ਮੁਕੱਦਮਾ ਦਰਜ ਹੈਗਾ।
ਹੂੰ
ਇਹ ਪੰਜ ਮੁਕੱਦਮੇ ਇਹਨਾਂ ਦੇ ਟੋਟਲ ਦਰਜ ਨੇ। ਇਹ ਬੇਸਿਕਲੀ ਸਾਰੇ ਜਿਹੜੇ ਮੁਕੱਦਮੇ ਨੇ ਆਲਮੋਸਟ ਚਿੱਟੇ ਦੇ ਦਰਜ ਨੇ।
ਹੂੰ
ਸੋ ਕਾਫੀ ਦੇਰ ਤੋਂ ਇਹ ਬਦਨਾਮ ਵੀ ਸੀਗੇ ਤੇ ਚਿੱਟੇ ਦੇ ਕੰਮ ਦੇ ਵਿੱਚ, ਗੰਦੇ ਕੰਮ ਦੇ ਵਿੱਚ ਲੱਗੇ ਵੀ ਹੋਏ ਸੀਗੇ।
ਹੂੰ
ਸੋ ਸਿਵਲ ਡਿਪਾਰਟਮੈਂਟ ਨੇ ਜਿਹੜਾ ਹੈਗਾ ਇਹਨਾਂ ਨੂੰ ਪ੍ਰੋਪਰ ਜੋ ਪ੍ਰੋਸੀਡਿੰਗਸ ਹੈਗੀਆਂ ਨੋਟਿਸ ਦੇ ਕੇ ਅ, ਅੱਜ ਜਿਹੜਾ ਹੈਗਾ ਡੈਮੋਲੀਸ਼ਨ ਵਾਸਤੇ ਅੱਜ ਅਸੀਂ ਪਹੁੰਚੇ ਹਾਂ।
ਹੂੰ
ਸਾਡੇ ਡਿਊਟੀ ਮੈਜਿਸਟ੍ਰੇਟ ਜੋ ਐਸਡੀਐਮ ਬਠਿੰਡਾ ਹੈਗੇ, ਉਹਨਾਂ ਵੱਲੋਂ ਫੋਰਸ ਦੀ ਮੰਗ ਕੀਤੀ ਗਈ ਸੀਗੀ।
ਹੂੰ
ਸੋ ਸਾਡੇ ਵੱਲੋਂ ਜਿਹੜੀ ਹੈਗੀ ਹੈ ਸਿਵਲ ਥਾਣੇ ਦੇ ਨਾਲ ਰਿਜ਼ਰਵ ਦੇ ਨਾਲ ਅਸੀਂ ਇੱਥੇ ਫੋਰਸ ਡਿਪਲੋਏ ਕੀਤੀ ਹੈ। ਸੋ ਅੱਜ ਦੋ ਘਰ ਜਿਹੜੇ ਹੈਗੇ ਨੇ, ਇਹਨਾਂ ਨੂੰ ਇੱਥੇ ਢਾਹਣ ਦੀ ਪ੍ਰਕਿਰਿਆ ਜਿਹੜੀ ਕੀਤੀ ਜਾ ਰਹੀ ਹੈ।
ਹੂੰ ਸਰ, ਡਿਮੋਲਿਸ਼ ਕਰਨ ਦੇ ਅ, ਪਿੱਛੇ ਮੇਨ ਮੁੱਖ ਕਾਰਨ ਕੀ ਹੈ? ਕਿ ਇਹ ਡਰੱਗ ਪੈਡਲਰ ਸੀ ਜਾਂ ਫਿਰ ਇਹ ਇਹਨਾਂ ਦੀ ਉਸਾਰੀਆਂ ਨਜਾਇਜ਼ ਸੀ?
ਦੇਖੋ, ਇੱਕ ਤਾਂ ਉਸਾਰੀਆਂ ਨਜਾਇਜ਼ ਨੇ, ਜਿਹੜੇ ਬੰਦੇ ਬੰਦੇ ਹੈਗੇ ਨੇ ਇਹਨਾਂ ਨੇ ਨਜਾਇਜ਼ ਜਿਹੜੇ ਕਬਜ਼ੇ ਕੀਤੇ ਹੋਏ ਨੇ।
ਇਹ ਬਾਤ ਕਰ ਲਾ ਥੋੜਾ ਜਿਹਾ। ਹੂੰ
ਇਸ ਦੇ ਨਾਲ ਨਾਲ ਜਿਹੜਾ ਹੈਗਾ ਇਹਨਾਂ ਨੇ ਅਹ, ਜਿਹੜੇ ਡਰੱਗਸ ਦੇ ਵੀ ਗੰਦੇ ਧੰਦੇ ਦੇ ਵਿੱਚ ਲੱਗੇ ਹੋਏ ਨੇ। ਜੇ ਮਤਲਬ ਦੋਨੋਂ ਕੰਮ ਨਾਲ ਨਾਲ ਕਰ ਰਹੇ ਨੇ ਵੀ ਇੱਕ ਤਾਂ ਅ, ਚਿੱਟੇ ਦਾ ਕੰਮ ਵੀ ਕਰਦੇ ਨੇ ਤੇ ਨਾਲ ਜਿਹੜੇ ਹੈਗੇ ਨੇ ਨੇ ਘਰ ਵੀ ਨਜਾਇਜ਼ ਜਿਹੜਾ ਅ, ਉਸਾਰੀਆਂ ਜਿਹੜੀ ਕੀਤੀਆਂ ਹੋਈਆਂ ਨੇ। ਸੋ ਡੈਫੀਨਿਟਲੀ ਸਿਵਲ ਡਿਪਾਰਟਮੈਂਟ ਵੱਲੋਂ ਇਹਦੇ ਐਕਸ਼ਨ ਲੈਂਦਿਆਂ ਹੋਇਆਂ ਇਹਨਾਂ ਨੂੰ ਨੋਟਿਸ ਵੀ ਜਾਰੀ ਕੀਤੇ ਗਏ ਸੀਗੇ, ਡਾਕੂਮੈਂਟਸ ਸੰਬੰਧੀ ਮੰਗਿਆ ਗਿਆ ਸੀਗਾ, ਜੋ ਪ੍ਰੋਸੀਡਿੰਗਸ ਹੁੰਦੀ ਉਹਨਾਂ ਵੱਲੋਂ ਕੀਤੀ ਗਈ ਹੈ। ਸਾਨੂੰ ਉਹਨਾਂ ਨੇ ਫੋਰਸ ਡਿਪਲੋਇਮੈਂਟ ਵਾਸਤੇ ਕਿਹਾ ਸੀਗਾ, ਸਾਡੀ ਅਸੀਂ ਜਿਹੜੀ ਹੈਗੀ ਫੋਰਸ ਇੱਥੇ ਡਿਪਲੋਏ ਕੀਤੀ ਗਈ।
ਸਰ, ਇਹ ਜਦੋਂ ਡਿਮੋਲਿਸ਼ ਹੋਣੇ ਨੇ ਔਰ ਪ੍ਰਾਪਰਟੀ ਜਿਹੜੀ ਹੈਗੀ, ਇਹਨਾਂ ਤੇ ਐਮਸੀਬੀ ਨੰਬਰ ਵੀ ਲੱਗੇ ਹੋਏ ਨੇ, ਜਦੋਂ ਕਿ ਪ੍ਰਸ਼ਾਸਨ ਨੇ ਇਹਨਾਂ ਨੂੰ ਕਿਵੇਂ ਮਨਜ਼ੂਰੀ ਦਿੱਤੀ?
ਤਾਂ ਦੇਖੋ ਜੀ, ਇਹ ਤਾਂ ਸਿਵਲ ਡਿਪਾਰਟਮੈਂਟ ਦਾ ਕੰਮ ਹੈ, ਪੁਲਿਸ ਦਾ ਕੰਮ ਤਾਂ ਹੈਗਾ ਲਾਅ ਐਂਡ ਆਰਡਰ ਸਥਿਤੀ ਨੂੰ ਬਹਾਲ ਰੱਖਣਾ। ਤੇ ਸਾਡੇ ਵੱਲੋਂ ਤਾਂ ਕਲੀਅਰ ਮੈਸੇਜ ਹੈ ਵੀ ਇੱਕ ਚੋਰੀ ਤੇ ਸੀਨਾ ਚੋਰੀ ਦੋਵੇਂ ਕੰਮ ਨਾਲ ਨਾਲ ਨਹੀਂ ਹੋਣੇ, ਵੀ ਬੰਦਾ ਗੰਦਾ ਕੰਮ ਵੀ ਕਰੇ ਤੇ ਨਾਲ ਨਾਲ ਜਿਹੜੇ ਹੈਗੇ ਨਜਾਇਜ਼ ਕਬਜ਼ਾ ਵੀ ਕਰਕੇ ਰੱਖੇ।
ਹੂੰ ਹੂੰ
ਸੋ ਡੈਫੀਨੇਟਲੀ ਜਦੋਂ ਉਹਨਾਂ ਨੇ ਫੋਰਸ ਦੀ ਮੰਗ ਕੀਤੀ ਤਾਂ ਸਾਡੇ ਵੱਲੋਂ ਫੋਰਸ ਇੱਥੇ ਡਿਪਲੋਏ ਕੀਤੀ ਗਈ ਹੈ।
ਹੂੰ
ਸਰ, ਕਿੰਨੀ ਦੇਰ ਤੋਂ ਕਰਦੇ ਆ ਰਹੇ ਜੀ?
ਇਹ ਕਾਫੀ ਸਮੇਂ ਤੋਂ ਲੱਗੇ ਹੋਏ ਜੀ ਇਹ ਚਿੱਟੇ ਦੇ ਵਿੱਚ।
ਠੀਕ ਸਰ, ਤੇਰਾ ਤਾਂ ਨਹੀਂ ਕੱਲੀ ਆਈਡੀ ਨਾਲ ਕਰਦਾ ਹਿੰਦੀ ਮੀਡੀਅਮ।
ਇਹ ਕੁੜੀਆਂ ਦਾ ਕਹਿਣਾ ਕਿ ਸਾਰੀ ਗਲੀ ਵੇਚ ਗਈ, ਮੇਰਾ ਗਲੀ ਦਾ ਘਰ ਨਹੀਂ ਉਠਾ ਰਿਹਾ। ਹੋਰ ਨੇੜੇ ਤੇੜੇ ਹੋਰ ਜਿਹੜਾ ਤੁਸੀਂ ਦੱਸ ਰਹੇ ਹੋ, ਕਿੱਥੇ ਕਿੱਥੇ ਕੁਝ ਨਾਮ ਲੈ ਸਕਦੇ ਹੋ?
ਸੋ ਇਹਨਾਂ ਨੂੰ ਕਿਹੜਾ, ਮੁਲਾਜ਼ਮਾਂ ਨੂੰ ਕਿਹੜਾ ਪਤਾ ਨਹੀਂ ਹੈਗਾ? ਸਾਰਾ ਪਤਾ ਹੈਗਾ।
ਚੱਲ ਨਾਂ ਹੀ ਲੈ ਦੇ ਦੋਵਾਂ ਚਾਰਾਂ ਦੇ, ਕਿਹੜੇ ਕਿਹੜੇ ਆਉਂਦੇ ਸੀ ਇੱਥੇ? ਕੋਈ ਆਉਂਦੇ ਹੋਣੇ ਮਹੀਨਾ ਲੈਣ ਆਉਂਦੇ।
ਮੈਂ ਕਿਉਂ ਨਾ ਮੈਂ ਕਿਉਂ ਵੈਰ ਪਾਵਾਂ ਇਹਨਾਂ ਨਾਲੇ? ਤਾਂ ਫੇਰ ਕੱਲ ਨੂੰ ਸਾਡੇ ਤੇ ਨਜਾਇਜ਼ ਪਰਚਾ ਪਾ ਦੇਣਗੇ।
ਹਾਂ
ਪਹਿਲਾਂ ਵੀ ਕਿਹੜਾ ਮੇਰੇ ਤੇ ਪਾਇਆ ਨਹੀਂ ਹੈਗਾ, ਨਜਾਇਜ਼ ਪਾਇਆ ਇਹਨਾਂ ਨੇ।
ਹਾਂ, ਨਹੀਂ ਚੱਲ ਇੱਕ ਅੱਧੇ ਦਾ ਨਾਂ ਦੱਸ ਦੇ। ਕਿਉਂ ਜੀ?
ਮੈਂ ਕਿਉਂ ਨਾ ਲਵਾਂ?
ਹਾਂ
ਇਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਹੜੇ ਇੱਥੇ ਖੜੇ ਐ।
ਹਾਂ।
ਮੈਂ ਕਿਉਂ ਕਿਸੇ ਨਾਲ ਵੈਰ ਪਾਵਾਂ?
ਕੋਈ ਮਾਂ ਦਾ ਪੁੱਤ ਕਿਤੇ ਟੀਕਾ ਲਾ ਕੇ ਪਿਆ, ਜਿਹੜੇ ਮਾਂ ਦੇ ਪੁੱਤ ਅਸੀਂ ਚੱਕ ਚੱਕ ਕੇ ਆਪਦੇ ਹੱਥਾਂ ਨਾਲ ਅਰਥੀਆਂ ਤੋਰਤੀਆਂ, ਉਹਨਾਂ ਮਾਵਾਂ ਨੂੰ ਵੀ ਕੀ ਉਪਦੇਸ਼ ਦੀ।
ਅੱਜ ਕਾਰਵਾਈ ਕਿਸ ਤਰ੍ਹਾਂ ਮੰਨਦੇ ਹੋ ਸਰਕਾਰ ਨੇ ਜਿਹੜੀ ਕੀਤੀ ਹੈ?
ਬਹੁਤ ਬਹੁਤ ਵਧੀਆ ਹੋਈ ਹੈ ਜੀ। ਜਿਹੜਾ ਕੋਈ ਨਹੀਂ ਹਟਦਾ, ਜੇ ਮੈਂ ਕਿਉਂ ਨਹੀਂ ਗਈ, ਮੇਰੇ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਜੇ ਮੈਂ ਆ। ਧੋਬੀਆਣਾ ਜੀ, ਪੰਜ ਨੰਬਰ ਗਲੀ ਚ ਨਜ਼ਦੀਕ ਗੁਰਦੁਆਰਾ ਵੀਰ ਸਿੰਘ ਦੀ। ਗਿਆਰਾਂ ਮਹੀਨੇ ਦਾ।